ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਬਟਾਲਾ, ਤਹਿਸੀਲ ਵੀ ਬਟਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਜ਼ਿਲ੍ਹਾ ਗੁਰਦਾਸਪੁਰ।
ਗੁਰਦਾਸਪੁਰ।
ਦੱਸਣ 'ਚ ਥੋੜ੍ਹਾ ਜਿਹਾ ਭੁਲੇਖਾ ਲੱਗ ਗਿਆ, ਸ਼ਹਿਰ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਤੇ ਮਨੀਸ਼ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਸੂਈ ਆ, ਇੱਕ ਗੱਭਣ ਆ ਤੇ ਇੱਕ ਬਿਨਾਂ ਬੱਚੇ ਤੋਂ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ। ਵੇਖ ਗਿਆ ਉਹਦੇ ਨਾਲ ਮਾਲ ਫਿਰ?
ਹਾਂਜੀ, ਉਸ ਤੋਂ ਬਾਅਦ ਵੀ ਵੀਰ ਜੀ ਕਿੰਨੇ ਵਿਕ ਗਿਆ, ਕਿਉਂਕਿ ਉਹ ਡੱਬੀ ਤੇ ਇੱਕ ਸਿੰਗਾਂ ਵਾਲੀ ਪਾਈ ਸੀ ਨਾ, ਬਹੁਤ ਜ਼ਿਆਦਾ ਫੋਨ ਆਏ ਤੇ ਬਹੁਤ ਵੀਰਾਂ ਨੇ ਪਿਆਰ ਵੀ ਦਿੱਤਾ ਵਾ, ਤੇ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਸਾਡੇ ਤੇ ਯਕੀਨ ਕਰਕੇ ਫੁੱਲ ਪੇਮੈਂਟਾਂ ਪਾਈਆਂ ਖਾਤੇ 'ਚ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਫੁੱਲ ਅੱਛਾ ਪੇਮੈਂਟ ਉਹਨਾਂ ਪਾਤੀ ਤੇ ਤੁਸੀਂ ਘੱਲਤਾ ਇੱਧਰ।
ਬਿਲਕੁਲ ਫੁੱਲ ਪੇਮੈਂਟਾਂ ਜੀ। ਫੇਰ ਗਾਵਾਂ ਡੰਗਰ ਉਹਨਾਂ ਨੇ ਮੰਗਾਏ ਆਪਣੇ। ਇੱਕ ਦੋ ਵੀਰ ਨੇ ਐਡਵਾਂਸ ਹੀ ਸਾਨੂੰ ਰੁਪਈਆ 10,000 ਪਾਇਆ ਦਾ, ਉਦਾਂ ਦੀ ਵੱਛੀ ਲੈਣੀ ਜਿੱਦਣ ਵੀ ਆਏਗੀ ਚਿੱਟੀ।
ਠੀਕ। ਅੱਛਾ, ਉਦਣ ਇਹ ਵੈੜਾਂ ਵੀ ਚੰਗੀਆਂ, 25 ਲੀਟਰ ਵਾਲੀਆਂ ਵੈੜਾਂ ਸੀ ਉਹ ਵਾਲੀਆਂ।
ਹਾਂਜੀ, ਬਹੁਤ ਟੌਪ ਦੀਆਂ ਵੱਛੀਆਂ। ਹਾਂਜੀ
ਚਲੋ, ਤੇ ਅੱਜ ਵੀ ਚਲੋ ਜਿਹੜੇ ਹਿਸਾਬ ਨਾਲ ਠੀਕ ਆ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਭਾਜੀ ਮਨੀਸ਼ ਜੀ, ਸ਼ਹਿਰ ਆਪਣਾ ਬਟਾਲਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ
ਮੋਬਾਈਲ ਨੰਬਰ ਹੈ 8360 10098, ਇਸੇ ਨੰਬਰ ਤੇ WhatsApp ਚੱਲਦਾ।
ਠੀਕ ਹੈ। ਪਹਿਲਾਂ ਇੱਕ ਤਾਜੀ ਸੂਈ ਜਿਹੜੀ ਉਹੀ ਵਿਖਾ ਦਈਏ।
ਹਾਂਜੀ, ਉਹ ਦਿਖਾ ਦਿਓ ਭਾਜੀ।
ਜੇਰ ਪ੍ਰੋਪਰ ਪਾਤੀ ਉਹਨੇ?
ਬਿਲਕੁਲ, ਉਹ ਦੇਖੋ ਮਗਰੇ ਹਜੇ ਪਈ ਹਰਪ੍ਰੀਤ ਜੀ ਜੇਰ ਆਹ ਪਈ ਤੁਹਾਡੇ ਕੋਲ
ਕਿੱਥੇ ਪਈ ਜੇ ਜੇਰ? ਆਹ ਦੇਖ ਸਕਦੇ ਜੀ, ਆਹ ਜਿਹੜੀ ਇਹਦੀ ਜੇਰ ਪਈ ਜੇ, ਇਹਨੇ ਜਿਹੜੀ ਪਾਤੀ ਆ।
ਪ੍ਰੋਪਰ ਜੀ।
ਤੇ ਸੂਆ ਕਿੰਨਵਾਂ ਸੂਈ ਜੇ ਵੀਰ ਜੀ?
ਸੂਆ ਵੀਰ ਜੀ ਪਹਿਲਾਂ ਜੇ ਮੂੰਹੋਂ ਦੋ ਦੰਦ ਬਰਾਬਰ ਜੇ, ਚੌਕ ਦੇ ਦੰਦ ਚੁੱਕ ਰਹੀ ਹੈ ਜੀ।
ਲਿਆ ਖੋਲੋ, ਤੋਰ ਦਈਏ ਫਿਰ ਇਹਨੂੰ। ਆਹ ਬੱਚਾ ਜਿਹੜਾ ਇਹਦਾ ਪਹਿਲਾਂ ਹੀ ਸੂਆ ਸੂਈ ਆ ਜਿਹੜਾ,
ਥੋੜਾ ਡਰਦੀ ਹੈ,
ਤੇ ਥੱਲਿਓਂ ਚੰਗੀ ਤਿਆਰ ਹੋਈ ਆ, ਅੱਜ ਹੀ ਸੂਈ ਆ ਜਿਹੜੀ,
ਸਵੇਰੇ ਸੂਈ ਹੈ, ਹਜੇ 2-2.5 ਕਿਲੋ ਚੋਈ ਜੇ ਤੇ।
ਕੁਛ ਚਵਾਈ ਵੀ ਹੋਈ ਆ ਇਹਦੀ।
ਹਾਂਜੀ,
ਗਾਂ ਡਰਾਤੀ ਜਿਹੜੀ ਇਹਨੇ। ਬਾਕੀ ਆਹ ਦੇਖ ਸਕਦੇ, ਬਾਕੀ ਨਿਆਣੇ ਮੈਚ ਖੇਡਣ ਦੇ ਉਧਰ ਪਰਲੇ ਪਾਸੇ।
ਉੱਦਾਂ ਹੈ ਬਿਲਕੁਲ ਠੰਡੀ ਸੀ ਜੇ, ਥੋੜਾ ਡਰੇ ਨਾ ਕਿਉਂਕਿ ਤਾਜੀ ਸੂਣ ਕਰਕੇ, ਬਿਨਾਂ ਰੱਸੀ ਤੋਂ ਜੇ ਜਿੱਦਾਂ ਮਰਜ਼ੀ ਇਹਨੂੰ ਕਰੀ ਜਾਓ, ਕੋਈ ਗੱਲ ਨਹੀਂ।
ਠੀਕ ਆ, ਠੀਕ ਆ, ਉਧਰ ਠੰਡੀ ਧੀਰੀ ਆ ਜਿਹੜੀ। ਤੇ ਕਿੰਨਾ ਕੁ ਵੀਰ ਜੀ ਫਿਰ ਇਹ ਦੁੱਧ ਚਵਾਈ ਜਾਊਗੀ?
ਥੋੜਾ ਕਾਲ ਕਰਦਾ। ਦੁੱਧ ਵੀਰ ਜੀ ਜਿੱਦਾਂ ਦੀ ਤਿਆਰ ਤਿਉਰ ਹੋਈ ਆ, ਦੁੱਧ ਤੇ ਉਮੀਦ ਇਹ ਤੋਂ ਕਰਦੇ ਆ 15-16 ਕਿਲੋ ਦੀ।
ਅੱਛਾ, ਠੀਕ ਆ।
ਹਾਂਜੀ, ਦੁੱਧ ਵੀ ਇਹਦਾ ਸੰਘਣਾ ਹੋਊਗਾ ਜੀ। ਹਾਂਜੀ,
ਤੇ ਕੀ ਰੱਖੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਤੇ ਵੇਖ ਲਓ, ਨਵੀਂ ਵੈੜ 'ਚ ਦੰਦ ਦਿਖਾ ਦਿਓ ਪਹਿਲਾਂ।
ਦੰਦ ਦਿਖਾ ਦਿਓ ਫਿਰ ਇੱਕ।
ਦੋ ਦੰਦ ਬਰਾਬਰ ਆ, ਚੌਕ ਦੇ ਦੰਦ ਕਰ ਰਹੀ ਆ ਬਰਾਬਰ। ਆਹ ਦੇਖੋ,
ਆਹ ਦੇਖ ਸਕਦੇ, ਚੋਗੀ ਤੇ ਜੇ ਪੂਰੇ ਬਰਾਬਰ ਨਹੀਂ ਕੀਤੇ ਇਹਨੇ, ਪੁੱਟੇ ਹੀ ਆ ਜਿਹੜੇ ਹਲੇ
ਆ ਲੈ ਕੰਨੀਆਂ ਉਦਾਂ ਹੀ ਬਾਕੀ ਖਲੋਤੀਆਂ ਅਜੇ ਬੱਚੀ ਹੈ।
ਅਜੇ ਉਤਰਾ ਹੀ। ਤੇ ਥਣ ਵੀ ਇਹਦੇ ਤੁਹਾਨੂੰ ਲਾਗੇ ਤੋਂ ਦਿਖਾਈਏ।
ਥਣ ਬਹੁਤ ਵਧੀਆ ਹਰਪ੍ਰੀਤ, ਇੱਕੋ ਚਵਾਈ ਹੈ, ਜੂੰ ਜੂੰ ਚਵਾਈਆਂ ਹੋਈਆਂ, ਥਣ ਬਹੁਤ ਵਧੀਆ ਨਿਕਲੇ।
ਆਹ ਦੇਖ ਸਕਦੇ, ਅਜੇ ਇੱਕੋ ਹੀ ਚਵਾਈ ਹੋਈ ਹੈ ਇਹਦੇ ਤੇ ਥਣ ਹੁਣ ਤੋਂ ਹੀ ਹੱਥ ਚੋਣ ਵਾਲਾ ਵਾ। ਕਿੰਨੇ ਦੇ ਦੇ ਦਈਏ ਵੀਰ ਜੀ ਫਿਰ ਇਹ?
ਵੀਰ ਜੀ ਮੈਂ ਤਾਂ ਕਹਿੰਦਾ ਜਿੱਦਾਂ ਦੀ ਵੱਛੀ ਸਾਫ ਸੂਫ ਆ, ਵੇਲੋ ਸੂਈ ਆ, ਕੋਈ ਲੱਪਾ ਲੁੱਪਾ ਨਹੀਂ ਲਾਇਆ, ਰਾਜੀ ਆ ਪੂਰੀ। ਮੁੱਲ ਤੇ ਦਿਲ ਕਰਦਾ ਇਹਦਾ 45,000 ਕਰ ਲਈਏ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਦੇ ਦਾਂਗੇ 40 ਦੀ ਦੇ ਦਾਂਗੇ।
ਦਿਲ ਤੇ ਬੜਾ ਕੁਛ ਕਰਦਾ ਜੇ, ਤੇ ਮੁੱਲ ਭਾਵੇਂ ਕਰਨ ਨੂੰ ਭਾਵੇਂ 60,000 ਕਰ ਲਓ, ਦੇਣੀ ਕਿੰਨੇ ਦੀ ਜੈਸ ਨੂੰ ਦੱਸੀਏ ਆਪਾਂ?
ਨਹੀਂ, ਜਾਇਜ਼ ਕਰਾਂਗੇ ਜਿਹੜੀ ਚੀਜ਼ ਦੇ ਹਿਸਾਬ ਨਾਲ। ਜੈਸ ਨੋ ਕਰ ਦਈਏ, ਜੈਸ ਨੋ 37,000 ਦੀ ਦੇ ਦਾਂਗੇ।
ਹਾਂਜੀ, 37,000 ਦੀ ਦੇ ਦੋਗੇ।
ਹਾਂਜੀ, ਨਵੀਂ ਵੱਛੀ ਜੇ, ਜੋ ਥੋੜਾ ਬਹੁਤਾ ਹੋਏਗਾ ਕਰਾਂਗੇ ਹਰਪ੍ਰੀਤ ਜੀ ਜ਼ਰੂਰ।
ਚਲੋ ਥੋੜੀ ਬਾਤੀ ਛੋਟ ਛਾਟ ਵਿੱਚ ਹੋ ਜਾਊਗੀ। ਠੀਕ ਹੈ ਜੀ, ਚਲੋ ਲੈ ਜਾਓ ਇਹਨੂੰ ਅੰਦਰ ਹੀ।
ਨਾ ਦੇਖ ਸਕਦੇ ਜੀ। ਬਾਕੀ ਅਜੇ ਚੌਗੀ ਨਹੀਂ ਹੋਈ ਪੂਰੀ,
ਬੱਚਾ ਵੀ ਦਿਖਾ ਦਿਓ ਇਹਦਾ।
ਕੁਛ ਭਲਾ ਵੀ ਅਜੇ ਹਵਾਨੇ ਤੇ ਪਈਆਂ। ਤੇ ਹੁਣ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਹੈ, ਇਹਦੇ ਵੀ ਥਣ ਦੇਖ ਸਕਦੇ ਜੀ ਲਾਗੇ।
ਚੋਣ ਚਾਣ ਬਹੁਤ ਵਧੀਆ, ਪੋਲੀ ਤੇ ਸਾਫ। ਬੱਚਾ ਵੀ ਦਿਖਾ ਦਿਓ ਇਹਦਾ ਮੈਂ ਫਿਰ ਜੀ। ਹਾਂਜੀ,
ਇਹਦਾ ਵੀਰ ਜੀ ਕਿੰਨਵਾਂ ਸੂਆ ਜੇ?
ਇਹਦਾ ਵੀਰ ਜੀ ਪਹਿਲਾ ਸੂਆ ਜੀ, ਮੂੰਹ ਛੇ ਦੰਦ ਜੇ।
ਅੱਛਾ, ਇਹ ਗੱਭਣ ਆ ਜੇ ਹਨਾ।
ਹਾਂਜੀ, ਗੱਭਣ ਜੇ ਇਹ ਵੀ।
ਇਹ ਕਿੰਨਾ ਕੁ ਲੈ ਜੂ ਟਾਈਮ ਜੇ?
ਟਾਈਮ ਵੇਖੋ ਵੀਰ ਜੀ, ਘਰ ਵਾਲਿਆਂ ਦੱਸਣ ਮੁਤਾਬਕ 10 ਕੁ ਦਿਨ ਕਹਿੰਦੇ ਸੀ। ਵੇਖੋ ਪਹਿਲਾਂ ਵੀ ਸੂ ਸਕਦੀ ਹੈ ਜੀ।
ਅੱਛਾ,
ਹਾਂਜੀ, ਕਿਉਂਕਿ ਸਫ਼ਰ 'ਤੇ ਡੰਗਰ ਆਉਂਦਾ ਜਾਂਦਾ, ਕੁਝ ਕਹਿ ਨਹੀਂ ਸਕਦੇ, ਦਿਹਾੜੀ ਡੰਗ ਅੰਦਰ ਬਾਹਰ ਕਰ ਜਾਂਦਾ।
ਤੇ ਦੁੱਧ ਕਿੰਨਾ ਕੁ ਚਵਾ ਜੂਗੀ?
ਦੁੱਧ ਇਹ ਤੋਂ ਵੀ ਉਮੀਦ 14-15 ਕਿਲੋ ਦੀ ਹੈਗੀ ਹੈ ਜੀ।
ਅੱਛਾ,
ਬਾਕੀ ਸੀਲ ਸੂਲ ਬਹੁਤ ਜ਼ਿਆਦੀ ਜੇ, ਹੱਦੋਂ ਵੱਧ ਕੇ। ਆਹ ਦੇਖੋ, ਪੂਰੀ ਠੰਡੀ ਸੀਲ ਆ, ਥਣ ਬਹੁਤ ਵਧੀਆ ਇਹਦਾ ਦੇਖੋ, ਥਣ ਦੀ ਕੁਆਲਿਟੀ ਪੂਰੀ ਸੀਲ ਠੰਡੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਥਣ ਤੇ ਹੁਣ ਤੋਂ ਹੀ ਆਚ ਆਉਣ ਵਾਲਾ ਸੀ। ਲਿਆ ਫਿਰ ਤੋਰ ਦਈਏ ਇਹਨਾਂ ਨੂੰ। ਬਾਕੀ ਸੋਹਣੀ ਵੈੜ ਆ। ਬਾਕੀ ਜ਼ਿਆਦਾਤਰ ਵੀਰ ਜੀ ਹੁਣਾਂ ਕੋਲ ਪਹਿਲੇ ਦੂਜੇ ਸੂਏ ਵੈੜਾਂ ਹੁੰਦੀਆਂ ਜਦੋਂ ਵੀ ਆਈਦਾ ਵਾ, ਹਮੇਸ਼ਾ ਤੁਹਾਨੂੰ ਜਾਂ ਪਹਿਲੇ ਜਾਂ ਦੂਜੇ ਸੂਏ ਜਿਹੜੀ ਵੈੜ ਇੱਥੋਂ ਮਿਲੂਗੀ।
ਕੱਦ ਕੁੱਦ ਪੂਰਾ ਵੱਡਾ ਜੇ, ਥੋੜੀ ਭੁੱਖੀ ਜੇ, ਕਿਉਂਕਿ ਮੈਂ ਹੁਣੇ ਦੁਪਹਿਰੀ ਆਇਆ ਮਾਲ ਇਹ ਵਾਲਾ।
ਠੀਕ ਹੈ ਜੀ,
ਉਹ ਵੱਛੀ ਮੇਰੇ ਕੋਲ ਕੱਲ ਦੀ ਆਈ ਏ, ਅੱਜ ਆਈ ਜੇ। ਬਾਕੀ ਸੀਲ ਠੰਡੀ ਬਹੁਤ ਜ਼ਿਆਦੀ ਜੇ, ਜਿੱਦਾਂ ਮਰਜ਼ੀ ਆ ਰੱਸਾ ਉੱਤੇ ਸੁੱਟ ਕੇ ਭਾਵੇਂ ਇਹਦੇ ਥੱਲੇ ਬਹਿ ਜਾਓ ਹੁਣੇ।
ਲਿਆ ਜਾ ਵੀਰ ਜੀ ਅੰਦਰ ਨੂੰ। ਠੀਕ ਹੈ ਜੀ,
ਬਹੁਤ ਵਧੀਆ ਕੁਆਲਿਟੀ, ਠੰਡਾ ਸੀਲ ਡੰਗਰ ਜਿਹੜਾ ਨਾ ਉਹ ਵਾਧਾ ਬਹੁਤ ਜ਼ਿਆਦਾ।
ਠੀਕ ਹੈ। ਤੇ ਇਹਦਾ ਕੀ ਰੱਖਣਾ ਜੀ ਮੁੱਲ?
ਮੁੱਲ ਤੇ ਵੇਖੋ ਫਿਰ ਜੀ, ਕਿਤੇ ਵੱਛੀ ਹੋਏ ਰਾਜੀ, ਵੱਛੀ ਤੇ 55-60 ਹਜ਼ਾਰ ਦੀ ਜੇ।
ਹਾਂਜੀ, ਠੀਕ ਆ,
ਹਾਂਜੀ, ਹੁਣ ਆਪਾਂ ਚਲੋ ਦੇ ਦਿਆਂਗੇ, ਭਾਅ ਨਾ ਲਈਏ ਤੇ ਭਾਅ ਜੇ ਨਾਲ ਦੇ ਦਾਂਗੇ।
ਠੀਕ ਆ।
ਮੁੱਲ ਇਹਦਾ ਵੀ ਭਾਵੇਂ 40-45 ਕਰੀਏ, ਵੀ 37 ਦੀ ਦੇ ਦਾਂਗੇ।
ਇਹ ਵੀ 37,000 ਦੀ, 37 ਦੀ ਭਾਵੇਂ ਕੋਈ ਉਹ ਲੈ ਜਾਏ ਤੇ ਭਾਵੇਂ ਕੋਈ ਆ ਲੈ ਜਾਏ।
ਹਾਂਜੀ, ਜਿਹੜੀ ਮਰਜ਼ੀ ਲੈ ਜੇ, ਜੇ ਜੋੜਾ ਲਏਗਾ ਵੀਰ ਮੇਰਾ ਖੁੱਲਾ ਦੁੱਧ ਮਾਨਤਾਨ ਕਰਾਂਗੇ ਨਾ ਜੀ। ਠੀਕ ਹੈ ਜੀ।
ਅੱਛਾ, ਕਿੰਨੇ ਦਾ ਦੇ ਦੋਗੇ ਜੋੜਾ ਜੀ?
ਜੋੜਾ ਵੇਖੋ ਹਰਪ੍ਰੀਤ ਜੀ ਬਣਦਾ ਵਾ 37 ਤੇ 37, 74,000 ਦਾ।
ਹਾਂਜੀ ਹਾਂਜੀ, 72,000 ਦਾ ਜੋੜਾ।
ਹਾਂਜੀ, ਜੋੜਾ 72,000 ਦਾ ਦੇ ਦਾਂਗੇ, ਉਹ ਚੋਂ ਵੀ ਮਾਨਤਾਨ ਕਰ ਦਾਂਗੇ ਜੇ ਹੋਏਗਾ। ਬਾਕੀ ਵੱਛੀਆਂ ਨਵੀਆਂ ਜੀ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਪਹਿਲੇ ਸੂਏ ਵਹਿੜਾਂ ਵਾ, ਦੰਦਾਂ 'ਚ ਆ ਜਿਹੜੀਆਂ, ਹਲੇ ਇਹਨੇ ਵੀ ਚੰਗੀ ਤਿਆਰ ਹੋਣਾ ਵਾ ਸੂਣ ਤੱਕ। ਤੇ ਹੁਣ ਇੱਕ ਬੱਚੇ ਤੋਂ ਬਿਨਾਂ ਆ ਗਈ ਜੇ।
ਹਾਂਜੀ,
ਤੇ ਇਹਦੇ ਕੋਲ ਕਿੰਨਾ ਜੀ ਦੁੱਧ?
ਇਹਦੇ ਕੋਲ ਹਰਪ੍ਰੀਤ ਜੀ ਦੁੱਧ ਤੇ 10 ਕਿਲੋ ਸੀ। ਠੀਕ ਹੈ ਜੀ, ਸਾਨੂੰ ਦਿੱਤੀ ਸੀ ਅਗਲੇ ਨੇ ਮਹੀਨੇ ਸਵਾ ਮਹੀਨੇ ਦੀ ਗਰੰਟੀ ਤੇ ਗੱਭਣ, ਪਰ ਮੇਰੇ ਕੋਲ ਆ ਕੇ ਗਾਂ ਬੋਲ ਪਈ ਜੀ।
ਅੱਛਾ ਅੱਛਾ
ਆਪਾਂ ਟੀਕਾ ਪਰਸੋਂ ਦਾ ਲਵਾਤਾ, ਇੱਕ ਟੀਕਾ ਪਰਸੋਂ ਲੱਗਾ, ਇੱਕ ਕੱਲ ਲੱਗਾ ਜੀ।
ਅੱਛਾ ਅੱਛਾ। ਤੇ ਹੁਣ ਕਿੰਨਾ ਜੇ?
ਹੁਣ ਦੁੱਧ 7 ਤੋਂ ਬਾਹਰ ਹੀ ਹੋਊਗਾ ਜੀ, 7 ਤੋਂ 7.5 8 ਕਿਲੋ ਦੇ ਅੰਦਰ, 8 7 ਤੋਂ ਅੰਦਰ ਨਹੀਂ ਜਾਂਦਾ, 7 ਤੋਂ ਬਾਹਰ ਹੀ ਹੋਏਗਾ ਦੁੱਧ।
ਲਿਆਓ ਫਿਰ ਤੋਰੀਏ ਇਹਨੂੰ।
ਹਾਂਜੀ, ਦੁੱਧ ਵੱਧ ਜਾਏਗੀ ਆ ਟੀਕਾ ਲਵਾਉਣ ਕਰਕੇ ਥੋੜਾ, ਨਾਲੇ ਠੰਡ ਠੁੰਡ ਕਰਕੇ ਥੋੜਾ ਜਿਹਾ ਫਰਕ।
ਬਾਕੀ ਆਹ ਦੇਖ ਸਕਦੇ ਜੇ ਪਿੱਛੇ ਵੀ ਉਤਰਾਂ ਜਿਹੜੀਆਂ ਵਾ ਲੱਗਾ ਵਾ।
ਆਪਾਂ ਝੂਠ ਨਹੀਂ ਕਹਿ ਕੇ ਦੇਣਾ ਕੋਈ ਟੀਕੇ ਨੂੰ ਲਵਾਤੇ ਜੇ। ਠੰਡੀ ਧੀਰੀ ਪੂਰੀ ਜੇ ਵੀ, ਇਹ ਵੀ ਪਹਿਲਣ ਜੇ
ਠੀਕ ਹੈ। ਅੱਛਾ,
ਵੈੜ, ਇਹ ਵੀ ਪਹਿਲਣ ਜੇ, ਵੇਖੋ ਛਾਲਾ ਮਾਰਦੀ ਹੁਣ।
ਟੀਕਾ ਜਿਹੜਾ ਇਹਨਾਂ 2 ਦਿਨ ਵੀਰ ਜੀ ਨੇ ਕਹਿੰਦੇ ਕਿ ਭਰਾਤਾ ਵਾ। 7 ਕਿੱਲੋ ਦੁੱਧ ਹੈ ਜਿਹੜਾ ਇਹਦੇ ਕੋਲ ਵੀ।
ਇਹ ਅੰਦਰਾਂ ਰਹਿ ਰਹਿ ਕੇ ਵੇਖ ਲਓ ਕਿੱਦਾਂ ਮੱਛਰਦੀਆਂ ਨੇ।
ਬਾਕੀ ਕਾਫੀ ਦਿਨਾਂ ਬਾਅਦ ਅੱਜ ਬਾਹਰ ਨਿਕਲੀਆਂ ਵਾ। ਅੱਜ ਕੁਛ ਮੌਸਮ ਵੀ ਚਲੋ ਸਾਫ਼ ਹੋ ਗਿਆ ਸੀ। ਠੰਡੀ ਧੀਰੀ ਪੂਰੀ ਵੀਰ ਜੀ ਹੈ ਬਈ?
ਪੂਰੀ ਪੂਰੀ ਹਰਪ੍ਰੀਤ, ਜਿੱਦਾਂ ਮਰਜ਼ੀ ਬਹਿ ਜਾਓ ਇਹਦੇ ਥੱਲੇ।
ਠੀਕ ਹੈ ਜੀ। ਠੀਕ ਹੈ ਜੀ।
ਥਣ ਚੁਆ ਬਹੁਤ ਵਧੀਆ ਵਾ।
ਠੀਕ ਹੈ ਜੀ।
ਸੂਆ ਇਹਦਾ ਵੀ ਪਹਿਲਾ ਹੀ ਜੇ।
ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ ਆਪਾਂ?
ਦੇਣ ਨੂੰ ਤਾਂ ਵੇਖੋ ਹਰਪ੍ਰੀਤ ਜੀ, ਵੱਛੀ ਤੇ ਤਿਆਰ ਹੋਈ, ਇਹ ਵੀ ਤੁਹਾਨੂੰ ਪਤਾ ਜਿੰਨੇ ਦੀ ਹੈਗੀ ਰੁਪਈਆਂ ਵਾਲੀ ਵੱਛੀ, ਵੈੜਾਂ ਨਵੀਆਂ ਤਿੰਨੇ ਮੇਰੇ ਕੋਲ।
ਹਾਂਜੀ ਹਾਂਜੀ।
ਤੇ ਮੁੱਲ ਆਪਾਂ ਕਰਨਾ ਜਾਇਜ਼ ਜਾਇਜ਼, ਇਹਦਾ ਮੁੱਲ ਭਾਵੇਂ 20 ਕਰ ਲਈਏ, 21 ਕਰ ਲਈਏ, ਤੇ 18,000 ਦੀ ਦੇ ਦਾਂਗੇ।
ਅੱਛਾ, ਇਹ 18,000 ਦੀ ਮੌਕੇ ਤੇ ਕਰ ਦੇਣਾ ਮਾਣ ਤਾਨ ਹੋਰ।
ਹਾਂਜੀ, ਕਰ ਦਾਂਗੇ, ਕਰ ਦਾਂਗੇ। ਟੀਕੇ ਵੈਸੇ ਇਹਨੂੰ ਆਪਾਂ ਇੱਕ ਕੱਲ੍ਹ ਤੇ ਇੱਕ ਪਰਸੋਂ ਦਾ ਟੀਕਾ ਲੱਗਾ ਜੀ, ਠੀਕ ਹੈ ਜੀ।
ਠੀਕ। ਅੱਛਾ, ਇਹ ਹੈ ਕਿ ਉਸ ਤਰ੍ਹਾਂ ਫੇਰ ਜਿਹੜਾ ਦੁੱਧ ਤੇ ਆ ਜਾਊਗੀ ਜਿਹੜਾ।
ਤੇ ਉਮੀਦ ਕਰਦੇ ਹਾਂ ਗੱਭਣ ਨਿਕਲੂਗੀ। ਦੁੱਧ ਤੇ ਤੁਹਾਨੂੰ ਪਤਾ ਹੀ ਹੀਟ ਚ ਹੋਣ ਕਰਕੇ ਡੰਗਰ ਥੋੜਾ ਜਿਹਾ ਡਾਊਨ ਹੁੰਦਾ, ਨਾਲੇ ਠੰਡ ਬਹੁਤ ਜ਼ਿਆਦਾ ਪਈ ਆ 2-3 ਦਿਨ ਨਾ, ਉਹਦੇ ਕਰਕੇ ਵੈਸੇ ਡੰਗਰ ਆਪਣੇ ਵੀ ਘਰ ਵਾਲੇ ਦੁੱਧੋਂ ਘਟੇ ਆ।
ਹਾਂਜੀ ਹਾਂਜੀ। ਤੇ ਹੁਣ 7 ਕਿਲੋ ਪੱਕਾ ਦੁੱਧ ਜਿਹੜਾ ਹੈਗਾ।
ਬਿਲਕੁਲ ਜੀ, ਦੋ ਡੰਗ ਤਿੰਨ ਡੰਗ ਮੇਰਾ ਵੀਰ ਬੇਨਤੀ ਹੈ, ਕਿਉਂਕਿ ਜਿਹੜਾ ਡੰਗਰ ਸੂਇਆ ਨਾ ਉਹਨੂੰ ਦੋ ਡੰਗ ਤਿੰਨ ਡੰਗ ਆਪਣੀ ਤਸੱਲੀ ਕਰੋ, ਜਿਹੜਾ ਗੱਭਣ ਡੰਗਰ ਹੈ ਆਪਣੀ ਪਾਸ ਕਰੋ, ਠੀਕ ਹੈ ਨਾ।
ਹਾਂਜੀ। ਠੀਕ ਹੈ ਜੀ।
ਜਿਹੜਾ ਵੀਰ ਆਨਲਾਈਨ ਮੰਗਾਉਂਦਾ ਵਾ ਉਹਨੂੰ ਥਣਾਂ ਦੀ ਗਾਰੰਟੀ ਫੁੱਲ ਗਾਰੰਟੀ ਹੋਊਗੀ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਪਸ਼ੂ ਜਿਹੜੇ ਵੀਰ ਜੀ ਉਹਨਾਂ ਟੋਟਲ 3 ਵਿਕਾਊ ਕੀਤੇ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।